ਆਓ ਹੁਣ ਥੋੜ੍ਹੇ ਜਿਹੇ ਸਮੇਂ ਲਈ ਗੁਰਮਤਿ ਦੀ ਵਿਚਾਰਧਾਰਾ ਨਾਲ ਆਪਣੀਆਂ ਮਨੋਬਿਰਤੀਆਂ ਜੋੜਨ ਦਾ ਯਤਨ ਕਰੀਏ। ਦੋ ਬਚਨ ਤੁਹਾਡੇ ਨਾਲ ਸਾਂਝੇ ਕਰਨੇ ਨੇ। ਸੋ ਇੱਕ ਤਾਂ ਆਪਾਂ ਸ਼ੁਕਰਾਨੇ ਦੀ ਅਰਦਾਸ ਵਿੱਚ ਜੁੜਨਾ ਹੈ, ਮਨ ਹੀ ਮਨ ਸ਼ੁਕਰਾਨਾ ਕਰਨਾ ਵੀ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਸਤਿਗੁਰੂ ਜੀ ਦੇ ਅੰਮ੍ਰਿਤ ਬਚਨ ਹਨ, ਦੀਨੇ ਹਸਤ ਪਾਂਵ ਕਰਨ ਨੇਤਰ ਰਸਨਾ। ਇਹ ਸਾਰੀਆਂ ਚੀਜ਼ਾਂ, ਸਾਰੇ ਅੰਗ ਬੜੇ ਹੀ ਕੀਮਤੀ ਨੇ। ਇਹਨਾਂ ਦੀ ਕੀਮਤ ਚੁਕਾਈ ਨਹੀਂ ਜਾ ਸਕਦੀ ਜੋ ਸਾਨੂੰ ਵਾਹਿਗੁਰੂ ਜੀ ਨੇ ਕਿਰਪਾ ਕਰਕੇ ਇਹ ਸਭ ਕੁਝ ਸਹੀ ਸਲਾਮਤ ਬਖਸ਼ਿਸ਼ ਕੀਤਾ ਹੈ। ਸੋ ਉਸ ਦਾ ਸ਼ੁਕਰਾਨਾ ਸਾਨੂੰ ਹਰ ਵਕਤ ਹਰ ਵੇਲੇ ਹੀ ਕਰਦੇ ਰਹਿਣਾ ਚਾਹੀਦਾ ਹੈ। ਦੂਸਰਾ ਬਚਨ ਜੋ ਤੁਹਾਡੇ ਨਾਲ ਸਾਂਝਾ ਕਰਨਾ ਹੈ, ਪਿਛਲੇ ਦਿਨੀ ਇੱਕ ਛੋਟੀ ਜਿਹੀ ਕਿਤਾਬ ਪੜ੍ਹੀ ਮੈਂ, ਇੱਕ ਹਾਟ ਟੋਲੇ ਦੀ ਕਿਤਾਬ ਏ। ਉਹਦਾ ਪੰਜਾਬੀ ਵਿੱਚ ਜਿਹੜਾ ਸਿਰਲੇਖ ਉਹ ਹੈ ਕਿ ਹੁਣ ਦੀ ਤਾਕਤ, ਹੁਣ ਦੀ ਸ਼ਕਤੀ, ਤੇ ਇੰਗਲਿਸ਼ ਵਿੱਚ ਉਹਦਾ ਟਾਈਟਲ ਹੈ ਦਾ ਪਾਵਰ ਆਫ ਨਾਓ। ਸੋ ਇੱਥੋਂ ਆਰੰਭ ਕਰਦੇ ਹਾਂ ਕਿ ਗੁਰਬਾਣੀ ਵਿੱਚ ਅਤੇ ਵਿਦਵਾਨ ਮਹਾਂਪੁਰਸ਼ਾਂ ਦੀਆਂ ਲਿਖਤਾਂ ਵਿੱਚ ਚਾਰ ਪ੍ਰਕਾਰ ਦੇ ਘਰ ਮੰਨੇ ਜਾਂਦੇ ਨੇ। ਪਹਿਲਾ ਘਰ ਇਹ ਸਾਰੀ ਸ੍ਰਿਸ਼ਟੀ ਜੋ ਵਾਹਿਗੁਰੂ ਜੀ ਨੇ ਸਾਡੇ ਸਭਨਾਂ ਲਈ ਬਣਾਈ ਹੈ। ਗੁਰੂ ਨਾਨਕ ਸਾਹਿਬ ਨੇ ਇਸ ਘਰ ਦੇ ਬਾਰੇ ਜਪਜੀ ਸਾਹਿਬ ਜੀ ਦੇ ਅੰਦਰ ਬਚਨ ਕੀਤੇ ਨੇ, ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ। ਇਹਨਾਂ ਸਾਰੀਆਂ ਚੀਜ਼ਾਂ 'ਚ ਜੋ ਉੱਤੇ ਵਰਣਨ ਕੀਤੀਆਂ ਨੇ, ਧਰਤੀ ਥਾਪ ਰੱਖੀ ਧਰਮਸ਼ਾਲ। ਧਰਤੀ ਇੱਕ ਘਰ ਏ। ਧਰਮਸ਼ਾਲਾ ਦਾ ਮਤਲਬ ਇਹ ਹੁੰਦਾ ਹੈ ਧਰਮ ਕਮਾਉਣ ਦੀ ਥਾਂ ਜਾਂ ਧਰਮ ਕਮਾਉਣ ਦਾ ਘਰ।
ਸੋ ਇਹ ਸਾਰੀ ਸ੍ਰਿਸ਼ਟੀ, ਇਹ ਧਰਤੀ, ਇਹ ਬ੍ਰਹਿਮੰਡ ਇੱਕ ਸਾਡਾ ਸਾਰਿਆਂ ਦਾ ਸਾਂਝਾ ਘਰ ਏ, ਜਿਸ ਘਰ ਵਿੱਚ ਆਪਾਂ ਸਭਨਾਂ ਨੇ ਮਿਲ ਜੁਲ ਕੇ ਰਹਿਣਾ ਹੈ। ਭਾਵੇਂ ਵੱਖਰੀ ਗੱਲ ਹੈ ਕਿ ਮਨੁੱਖਤਾ ਨੇ ਇਸ ਘਰ ਵਿੱਚ ਬਹੁਤ ਸਾਰੀਆਂ ਲੀਕਾਂ ਵਾਹ ਕੇ ਤੇ ਵੱਖ-ਵੱਖ ਦੇਸ਼ ਬਣਾ ਲਏ, ਵੱਖ-ਵੱਖ ਪ੍ਰਾਂਤ ਬਣਾ ਲਏ, ਤੇ ਫਿਰ ਉਹਨਾਂ ਦੀਆਂ ਹੱਦਾਂ ਬੰਦੀਆਂ ਦੇ ਉੱਤੇ ਅਸੀਂ ਝਗੜੇ ਸ਼ੁਰੂ ਕੀਤੇ, ਤੇ ਇਹ ਸਾਰਾ ਲੰਮੇ ਅਰਸੇ ਤੋਂ ਇਹ ਸਾਰਾ ਜ਼ਿਕਰ ਜੋ ਮੈਂ ਕੀਤਾ ਇਹ ਚੱਲ ਰਿਹਾ ਹੈ। ਸੋ ਸਾਨੂੰ ਚਾਹੀਦਾ ਤੇ ਇਹ ਸੀ ਕਿ ਇਸ ਧਰਤੀ ਨੂੰ ਪਰਮਾਤਮਾ ਨੇ ਸਵਰਗ ਦਾ ਰੂਪ ਦਿੱਤਾ ਸੀ ਸਾਡੇ ਵਾਸਤੇ, ਤੇ ਅਸੀਂ ਉਸ ਨੂੰ ਹੋਰ ਸੋਹਣਾ ਬਣਾਉਂਦੇ, ਚੰਗਾ ਬਣਾਉਂਦੇ, ਤਾਂ ਜੋ ਇਹ ਸਾਡਾ ਘਰ ਸੋਹਣਾ ਬਣਿਆ ਰਹਿੰਦਾ। ਜਿਵੇਂ ਅਸੀਂ ਹਰ ਇਨਸਾਨ ਆਪਣੇ ਘਰ ਨੂੰ ਸੰਵਾਰਦਾ, ਸ਼ਿੰਗਾਰਦਾ ਹੈ, ਇਹ ਧਰਤੀ ਵੀ ਤੇ ਸਾਡਾ ਇੱਕ ਘਰ ਸੀ। ਅਸੀਂ ਤਿੰਨ ਚੀਜ਼ਾਂ ਮੁੱਖ ਰੂਪ ਵਿੱਚ ਗੁਰੂ ਨਾਨਕ ਸਾਹਿਬ ਨੇ ਵਰਣਨ ਕੀਤੀਆਂ ਨੇ: ਪਵਨ guru, ਪਾਣੀ ਪਿਤਾ, ਮਾਤਾ ਧਰਤ ਮਹਤ। ਪਾਣੀ, ਹਵਾ ਤੇ ਧਰਤੀ, ਇਸ ਨੂੰ ਆਪਾਂ ਮਨੁੱਖ ਜਾਤੀ ਨੇ ਸੰਭਾਲਣਾ ਸੀ, ਔਰ ਇਸ ਮਨੁੱਖ ਜਾਤੀ ਨੇ ਹੀ ਇਸ ਵਿੱਚ ਵਿਗਾੜ ਪੈਦਾ ਕੀਤੇ, ਪ੍ਰਦੂਸ਼ਣ ਪੈਦਾ ਕੀਤੇ, ਜਿਸ ਦਾ ਸਦਕਾ ਅੱਜ ਅਸੀਂ ਬਿਮਾਰੀਆਂ ਤੇ ਹੋਰ ਇਹੋ ਜਿਹੀਆਂ ਅਲਾਮਤਾਂ ਦੇ ਨਾਲ ਜੂਝ ਰਹੇ ਹਾਂ। ਸੋ ਇਹ ਸਾਡਾ ਪਹਿਲਾ ਘਰ ਹੈ, ਸਰਬ ਸਾਂਝਾ ਘਰ। ਦੂਸਰਾ ਘਰ ਹੈ ਸਾਡਾ ਜਿਸ ਘਰ ਵਿੱਚ ਆਪਾਂ ਹੁਣ ਬੈਠੇ ਹਾਂ। ਇਹ ਘਰ ਵੀ ਅਤੀ ਜ਼ਰੂਰੀ ਨੇ ਆਪਾਂ ਨੂੰ। ਇਹ ਘਰ ਆਪਾਂ ਨੂੰ ਸਰਦੀ ਤੋਂ, ਗਰਮੀ ਤੋਂ, ਬਰਸਾਤ ਤੋਂ, ਹੋਰ ਬਥੇਰੇ ਝੱਖੜ ਝੋਲਿਆਂ ਤੋਂ ਆਪਾਂ ਨੂੰ ਇਹ ਘਰ ਬਚਾਉਂਦੇ ਨੇ। ਜਿਵੇਂ ਮਾਨਵ ਜਾਤੀ ਨੂੰ ਚਾਹੀਦਾ ਸੀ ਕਿ ਉਹ ਇਸ ਧਰਤੀ ਰੂਪ ਘਰ ਨੂੰ ਸੰਵਾਰਦੇ, ਸੰਭਾਲਦੇ, ਇਸੇ ਤਰ੍ਹਾਂ ਆਪਣੇ ਇਸ ਘਰ ਨੂੰ ਵੀ ਅਸੀਂ ਸੰਵਾਰੀਏ ਤੇ ਸੰਭਾਲੀਏ। ਇਸ ਘਰ ਨੂੰ ਸੰਵਾਰਨ ਤੇ ਸੰਭਾਲਣ ਵਾਸਤੇ ਜੋ guru ਜੀ ਨੇ ਆਪਾਂ ਨੂੰ ਆਦੇਸ਼ ਕੀਤਾ ਹੈ, ਉਹ ਬੜਾ ਵੱਖਰੀ ਕਿਸਮ ਦਾ ਹੈ।
ਆਪਾਂ ਮਨੁੱਖ ਆਪਣੇ ਘਰ ਨੂੰ ਸੰਵਾਰਨ ਤੇ ਸੰਭਾਲਣ ਦਾ ਯਤਨ ਕਰਦੇ ਹਾਂ ਕਿ ਇਸ ਨੂੰ ਪੇਂਟ ਕਰਾ ਦਈਏ, ਇਹਨੂੰ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਸੰਵਾਰੀਏ, ਸ਼ਿੰਗਾਰੀਏ ਤਾਂ ਕਿ ਇਹ ਵੇਖਣ ਨੂੰ ਸੋਹਣਾ ਲੱਗੇ ਤੇ ਇਹਦੀ ਜਿਹੜੀ ਬੁਨਿਆਦ ਹੈ ਉਹ ਲੰਬੀ ਹੋਵੇ। ਪਰ guru ਜੀ ਦਾ ਇਸ ਘਰ ਨੂੰ ਸੰਵਾਰਨ ਦਾ ਜਿਹੜਾ ਤਰੀਕਾ ਹੈ ਉਹਨੂੰ ਧਿਆਨ ਨਾਲ ਸੁਣਿਆ ਜੇ। guru ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੋਈ ਨਗਰ ਉਜਾੜੀ ਜੀਉ। ਹੁਣ ਇਹ ਚੀਜ਼ ਸਮਝਣ ਵਾਲੀ ਏ ਕਿ ਅਸੀਂ ਆਪਣੇ ਇਸ ਘਰ ਨੂੰ ਕਿਵੇਂ ਸੰਵਾਰਨਾ ਤੇ ਸ਼ਿੰਗਾਰਨਾ ਹੈ ਨਾਮ ਜਪ ਜਪ ਕੇ। guru ਸਾਹਿਬ ਆਖਦੇ ਨੇ ਕਿ ਜਿਸ ਘਰ ਦੇ ਵਿੱਚ ਪਰਮਾਤਮਾ ਦੀ ਭਗਤੀ ਹੁੰਦੀ ਏ, ਉਹ ਮਾਨੋ ਚੁਬਾਰੇ ਸੋਨੇ ਦੇ ਬਣ ਜਾਂਦੇ ਨੇ। ਅਸਥਲ ਦਾ ਮਤਲਬ ਹੁੰਦਾ, ਸਥਲ ਮਤਲਬ ਹੁੰਦੀ ਏ ਜਗ੍ਹਾ, ਅਸਥਲ ਮਤਲਬ ਜਿਹੜੀ ਜਗ੍ਹਾ ਅਣਘੜਤ ਹੋਵੇ, ਚੰਗੀ ਨਾ ਵੇਖਣ ਨੂੰ ਲੱਗਦੀ ਹੋਵੇ, ਉਜਾੜ ਬੀਆਬਾਨ ਹੋਵੇ, ਉੱਥੇ ਕੋਈ ਸਾਧੂ ਛੋਟੀ ਜਿਹੀ ਕੁਟੀਆ ਪਾ ਕੇ ਨਾਮ simran ਦਾ ਅਭਿਆਸ ਕਰਨ ਲੱਗ ਪਵੇ ਤੇ ਉਹ ਜਗ੍ਹਾ ਸਵਰਗ ਵਰਗੀ ਬਣ ਜਾਂਦੀ ਹੈ। ਉਹ ਆਸ਼ਰਮ ਅਖਵਾਉਂਦਾ ਹੈ, ਉਹ guru ਦਾ ਦੁਆਰਾ ਅਖਵਾਉਂਦਾ ਹੈ ਤੇ ਉੱਥੇ ਹਰ ਆਏ ਗਏ ਨੂੰ ਸੁੱਖ ਮਿਲਦਾ ਹੈ, ਸਹੂਲਤਾਂ ਮਿਲਦੀਆਂ ਨੇ, ਖਾਣ ਨੂੰ ਰੋਟੀ ਮਿਲਦੀ ਏ, ਰਹਿਣ ਨੂੰ ਜਗ੍ਹਾ ਜਾਂ ਟਿਕਾਣਾ ਮਿਲਦਾ ਹੈ। ਉਹ ਘਰ ਕਿਵੇਂ ਸੰਵਰਿਆ? ਇੱਕ ਬੰਦੇ ਦੇ ਨਾਮ ਜਪਣ ਨਾਲ। ਸੋ ਆਪਾਂ ਇਹਨਾਂ ਘਰਾਂ ਨੂੰ ਜੇ ਸੰਵਾਰਨਾ ਚਾਹੁੰਦੇ ਹਾਂ ਤੇ ਆਪਾਂ ਇਹਨਾਂ 'ਚ ਨਾਮ ਜਪਿਆ ਕਰੀਏ, ਵੱਧ ਤੋਂ ਵੱਧ ਬਾਣੀ ਦਾ ਪਾਠ ਆਪ ਕਰੀਏ। ਤੇ ਕੇਵਲ ਪਾਠ ਨਹੀਂ, ਮੈਂ ਕੱਲ੍ਹ ਇੱਥੇ ਪਰਿਵਾਰ ਨਾਲ ਗੱਲ ਕਰਦਾ ਸਾਂ ਕਿ ਸਾਨੂੰ guru ਮਹਾਰਾਜ ਨੇ ਕੇਵਲ ਪਾਠ ਕਰਨ ਲਈ ਬਿਲਕੁਲ ਹਦਾਇਤ ਨਹੀਂ ਕੀਤੀ। ਅਸੀਂ ਜਾਂ ਤਾਂ ਸਮਝ ਨਹੀਂ ਸਕੇ ਗੁਰਬਾਣੀ ਦੀ ਫਿਲਾਸਫੀ ਜਾਂ ਇਸ ਦੀ ਵਿਚਾਰਧਾਰਾ ਨੂੰ, ਜਾਂ ਸਾਨੂੰ ਸਮਝਾਉਣ ਵਾਲਿਆਂ ਵਿੱਚ ਕਮੀ ਰਹਿ ਗਈ। ਅਸੀਂ ਇਸ ਤਰ੍ਹਾਂ ਪਾਠ ਕਰਨੇ ਤੇ ਕਰਾਉਣੇ ਆਰੰਭ ਕੀਤੇ, ਜਦੋਂ ਕਿ ਗੁਰਬਾਣੀ ਦੇ ਵਿੱਚ ਬੜਾ ਹੀ ਸਪਸ਼ਟ ਮੈਸੇਜ ਸਾਡੇ ਤੱਕ ਪਹੁੰਚਾਇਆ ਗਿਆ ਹੈ ਵੇਦ ਪੁਰਾਨ ਸਿਮਰਿਤ ਸਭ ਸ਼ਾਸਤ ਇਨ ਪੜ੍ਹਿਆਂ ਮੁਕਤ ਨਾ ਹੋਈ। ਇਹ ਬੜਾ ਹੀ ਕਲੀਅਰ ਕੱਟ ਸਤਿਗੁਰੂ ਜੀ ਦਾ ਆਦੇਸ਼ ਹੈ ਕਿ ਕੇਵਲ ਇਹਨਾਂ ਧਰਮ ਗ੍ਰੰਥਾਂ ਨੂੰ, ਚਾਹੇ ਉਹ ਕਿਸ ਕਬੀਲੇ ਨਾਲ, ਕਿਸ ਜਾਤੀ ਨਾਲ, ਕਿਸ ਧਰਮ ਨਾਲ, ਕਿਸ ਜਥੇ ਨਾਲ ਸੰਬੰਧਿਤ ਹੋਣ, ਕੇਵਲ ਪੜ੍ਹਨ ਮਾਤਰ ਨਾਲ ਗੱਲ ਬਣਨ ਵਾਲੀ ਨਹੀਂ। ਏਕ ਅੱਖਰ ਜੋ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਈ। ਜੇ ਕੋਈ guru ਦੀ ਰਾਹੀਂ guru ਦੀ ਸਿੱਖਿਆ ਨੂੰ ਪਾ ਕੇ ਉਸ ਨਾ ਵਿਨਾਸ਼ ਹੋਣ ਵਾਲੇ ਪ੍ਰਭੂ ਦੇ ਨਾਮ ਦਾ simran ਕਰੇ ਤੇ ਉਹਦੀ ਸ਼ੋਭਾ, ਨਿਰਮਲ ਸ਼ੋਭਾ ਸੰਸਾਰ ਵਿੱਚ ਉਜਾਗਰ ਹੋ ਸਕਦੀ ਹੈ। ਸੋ ਅਸੀਂ ਯਤਨ ਕਰਿਆ ਕਰੀਏ ਕਿ ਪਰਿਵਾਰ ਵਿੱਚ ਬੈਠ ਕੇ ਕੋਈ ਇੱਕ ਸ਼ਬਦ ਲੈ ਲਈਏ, ਇੱਕ ਪੰਕਤੀ ਲੈ ਲਈਏ, ਇੱਕ ਅੱਖਰ ਲੈ ਲਈਏ, ਉਹਦੇ ਉੱਤੇ ਬਹਿ ਕੇ ਵਿਚਾਰ ਕਰੀਏ ਕਿ ਇਹਦਾ ਕੀ ਡੂੰਘਾ ਮਤਲਬ ਕੀ ਹੈ। ਕਿਉਂਕਿ ਗੁਰਬਾਣੀ ਜਿਹੜੀ ਹੈ ਨਾ, ਇਹ ਵਾਰਤਿਕ ਨਹੀਂ ਹੈ, ਇਹ ਕਾਵਿ ਰੂਪ ਵਿੱਚ ਹੈ ਤੇ ਕਾਵਿ ਰੂਪ ਵਿੱਚ ਤਕਰੀਬਨ ਇੱਕ ਪੰਕਤੀ ਵਿੱਚ ਕਵਿਤਾ ਲਿਖਣ ਵਾਲੇ ਲੋਕ ਉਹ ਬਹੁਤ ਵੱਡੇ ਵੱਡੇ ਗੋਹਜ ਭੇਦ ਪਾ ਜਾਂਦੇ ਨੇ, ਜਿਨ੍ਹਾਂ ਭੇਦਾਂ ਨੂੰ ਫਿਰ ਸਿਆਣੇ ਲੋਕ ਇਕੱਠੇ ਬੈਠ ਕੇ ਵਿਚਾਰਦੇ ਨੇ, ਸਮਝਦੇ ਨੇ ਤੇ ਉਸ ਪੰਕਤੀ ਦੀ ਗਹਿਰਾਈ ਤੱਕ ਜਾਣ ਦਾ ਯਤਨ ਕਰਦੇ ਨੇ। ਸੋ ਆਪਾਂ ਇਹ ਗੁਰਬਾਣੀ, ਮੈਨੂੰ ਇਉਂ ਲੱਗਦਾ ਕਿ ਦੁਨੀਆ ਵਿੱਚ ਜਿੰਨੀਆਂ ਕਵਿਤਾਵਾਂ ਕਵੀਆਂ ਨੇ ਰਚੀਆਂ ਨੇ, ਉਹਨਾਂ ਸਭਨਾਂ ਤੋਂ ਗਹਿਰੇ ਭਾਵ ਰੱਖਦੀ ਏ, ਗਹਿਰੀ ਡੂੰਘਾਈ ਵਾਲੀ ਏ। ਮੈਂ ਹੁਣ ਇੱਕ ਬਚਨ ਤੁਹਾਡੇ ਨਾਲ ਕਰਨਾ ਹੈ ਕਿ ਉਹ ਕਿੰਨਾ ਡੂੰਘਾ ਏ ਸਤਿਗੁਰੂ ਜੀ ਦਾ ਫਲਸਫਾ, ਤੇ ਅਸੀਂ ਉਹਨੂੰ ਪੜ੍ਹ ਕੇ ਅੱਗੇ ਲੰਘ ਜਾਂਦੇ ਹਾਂ, ਉਹਦੇ ਉੱਤੇ ਵਿਚਾਰ ਨਹੀਂ ਕਰਦੇ, ਬਹਿ ਕੇ ਸਮਝਦੇ ਨਹੀਂ। ਸੋ ਇਹ ਮੈਂ ਇੱਥੇ ਤੁਹਾਨੂੰ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਾਠ ਆਪ ਕਰੀਏ, ਚਾਹੇ ਥੋੜ੍ਹਾ ਜਿਹਾ ਕਰੀਏ, ਉਸ ਨੂੰ ਵਿਚਾਰੀਏ ਜ਼ਰੂਰ। ਕੇਵਲ ਪਾਠ ਕਰਕੇ ਗੁਟਕਾ ਰੱਖਣਾ ਨਹੀਂ, ਉਹਦੇ ਵਿੱਚੋਂ ਕੋਈ ਇੱਕ ਪੰਕਤੀ ਲੈ ਕੇ ਸਾਰਿਆਂ ਨੇ ਮਿਲ ਕੇ ਉਹਨੂੰ ਵਿਚਾਰਨਾ ਤੇ ਉਹਦੇ ਉੱਤੇ ਅਮਲ ਕਰਨਾ। ਸੋ ਇਸ ਤਰ੍ਹਾਂ ਅਸੀਂ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਪ੍ਰਭੂ ਪਿਆਰੇ ਦਾ ਜਿੱਥੇ ਨਾਮ ਜਪਿਆ ਜਾਂਦਾ ਹੈ, ਉਹ ਘਰ ਸ਼ੋਭਨੀਕ ਹੁੰਦੇ ਨੇ, ਉਹ ਘਰ ਸੰਵਰ ਜਾਂਦੇ ਨੇ, ਉਹ ਘਰ ਸ਼ਿੰਗਾਰੇ ਜਾਂਦੇ ਨੇ ਪ੍ਰਭੂ ਦੀ ਭਗਤੀ ਨਾਲ।
ਤੀਸਰਾ ਘਰ ਏ ਜੋ ਇਹ ਸਾਡਾ ਸਰੀਰ ਏ, ਇਹ ਵੀ ਇੱਕ ਘਰ ਏ। ਅਸੀਂ ਅਰਦਾਸ ਵਿੱਚ ਹਮੇਸ਼ਾ ਪੜ੍ਹਦੇ ਹਾਂ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਇਹ ਪਿੰਡ, ਇਹ ਸਰੀਰ, ਇਹ ਇੱਕ ਘਰ ਹੈ ਜਿਸ ਘਰ ਵਿੱਚ ਪਰਮਾਤਮਾ ਆਪ ਰਹਿੰਦਾ ਹੈ ਜਾਂ ਪਰਮਾਤਮਾ ਦੀ ਅੰਸ਼ ਆਤਮਾ ਦਾ ਨਿਵਾਸ ਹੈ ਇਸ ਘਰ ਦੇ ਅੰਦਰ। ਸੋ ਇਸ ਘਰ ਨੂੰ ਵੀ ਸੰਵਾਰਨਾ ਤੇ ਸੰਭਾਲਣਾ ਹੈ। ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਇਸ ਦੇਹੀ, ਇਸ ਸਰੀਰ ਰੂਪ ਘਰ ਦਾ ਧਿਆਨ ਵੀ ਆਪਾਂ ਨੂੰ ਰੱਖਣਾ ਚਾਹੀਦਾ ਹੈ। ਸਾਨੂੰ ਕਈ ਪ੍ਰਕਾਰ ਦੇ ਸਵਾਦ ਨੇ, ਜਿਹਬਾ ਦਾ ਸਵਾਦ, ਅੱਖਾਂ ਨਾਲ ਬਾਹਰ ਬਹੁਤ ਕੁਝ ਵੇਖਣ ਦਾ ਚਸਕਾ, ਕੰਨਾਂ ਨਾਲ ਬਹੁਤ ਕੁਝ ਸੁਣਨ ਦੀ ਅਲਾਮਤ, ਇਹੋ ਜਿਹਾ ਕੁਝ ਅਸੀਂ ਸੁਣਦੇ ਹਾਂ ਜਿਹੜਾ ਕਿ ਇੱਕ ਇਨਸਾਨ ਨੂੰ, ਇੱਕ ਚੰਗੇ ਆਦਮੀ ਨੂੰ ਸੁਣਨਾ ਸ਼ੋਭਾ ਨਹੀਂ ਪਾਉਂਦਾ। ਜਦੋਂ ਇਹ ਚੀਜ਼ਾਂ ਸਾਡੇ ਅੰਦਰ ਜਾਂਦੀਆਂ ਨੇ, ਅੱਖਾਂ ਨਾਲ ਵੇਖੀਆਂ ਹੋਈਆਂ, ਕੰਨਾਂ ਨਾਲ ਸੁਣੀਆਂ ਹੋਈਆਂ, ਜੀਭਾਂ ਨਾਲ ਮਾਣੇ ਹੋਏ ਸਵਾਦ, ਸਰੀਰ ਦੇ ਨਾਲ ਉਹ ਅਸੀਂ ਟੱਚ ਕਰਦੇ ਹਾਂ, ਛੂੰਹਦੇ ਹਾਂ ਜਦੋਂ, ਉਹ ਸਾਰੀਆਂ ਚੀਜ਼ਾਂ ਜਿਹੋ ਜਿਹੀ ਉਹ ਕੋਈ ਚੀਜ਼ ਹੁੰਦੀ ਏ, ਉਹੋ ਜਿਹਾ ਸਾਡੇ 'ਤੇ, ਸਾਡੇ ਮਨ 'ਤੇ ਪ੍ਰਭਾਵ ਪਾਉਂਦੀ ਏ। ਸੋ ਸਾਨੂੰ ਬਹੁਤ ਸੋਚ ਸਮਝ ਕੇ ਕੁਝ ਖਾਣਾ, ਕੁਝ ਵੇਖਣਾ, ਕੁਝ ਸੁਣਨਾ ਤੇ ਕੁਝ ਛੂਹਣਾ, ਕੁਝ ਸੁੰਘਣਾ, ਬਹੁਤ ਸੋਚ ਸਮਝ ਕੇ ਕਿ ਇਸ ਜਿਹੜੀ ਚੀਜ਼ ਦਾ ਅਸੀਂ ਇਸਤੇਮਾਲ ਕਰਨ ਲੱਗੇ ਹਾਂ, ਇਹਦਾ ਸਾਡੀ ਮਾਨਸਿਕਤਾ 'ਤੇ, ਸਾਡੇ ਸਰੀਰ 'ਤੇ ਕੀ ਅਸਰ ਹੋਣਾ ਹੈ, ਕੀ ਪ੍ਰਭਾਵ ਪੈਣਾ ਹੈ, ਉਹ ਜ਼ਰੂਰ ਸਾਨੂੰ ਸੋਚਣਾ ਸਮਝਣਾ ਚਾਹੀਦਾ ਹੈ। ਅੱਜ ਪੂਰੀ ਦੁਨੀਆ ਦੇ ਅੰਦਰ, ਕੇਵਲ ਅਸੀਂ ਪੰਜਾਬ ਦੀ ਗੱਲ ਕਰ ਛੱਡਨੇ ਹਾਂ, ਵੈਸੇ ਜੇ ਅਸੀਂ ਧਿਆਨ ਨਾਲ ਵੇਖੀਏ, ਗੌਰ ਨਾਲ ਵੇਖੀਏ ਤੇ ਪੂਰੀ ਦੁਨੀਆ ਦੇ ਅੰਦਰ ਇਹ ਨਸ਼ਿਆਂ ਦੀ ਬਿਮਾਰੀ ਇੰਨੀ ਘਰ ਕਰ ਚੁੱਕੀ ਏ। ਮੈਂ ਕੱਲ੍ਹ ਪਰਸੋਂ ਹੀ ਸੁਣਦਾ ਸਾਂ ਕਿ ਸਾਡੇ ਇਸ ਮੁਲਕ ਦੇ ਅੰਦਰ ਯੂ ਐਸ ਏ ਦੇ ਵਿੱਚ ਤਕਰੀਬਨ ਡੇਢ ਲੱਖ ਤੋਂ ਵੱਧ ਲੋਕ ਹਰ ਸਾਲ ਇਸ ਬਿਮਾਰੀ ਨਾਲ ਮਰਦੇ ਨੇ, ਨਸ਼ੇ ਨਾਲ। ਵੱਧ ਕਰ ਲਿਆ ਤੇ ਉਹ ਸਰੀਰ ਸੰਭਾਲ ਨਹੀਂ ਪਾਉਂਦਾ ਤੇ ਮੌਤ ਹੋ ਜਾਂਦੀ ਹੈ। ਸੋ ਸਾਨੂੰ ਹਰ ਚੀਜ਼ ਜੋ ਵੀ ਅਸੀਂ ਅੰਦਰ ਪਾਉਣੀ ਹੈ, ਚਾਹੇ ਉਹ ਕੰਨਾਂ ਥਾਣੀ, ਚਾਹੇ ਅੱਖਾਂ ਦੀ ਰਾਹੀਂ ਤੇ ਚਾਹੇ ਮੂੰਹ ਦੀ ਰਾਹੀਂ, ਬਹੁਤ ਸੋਚ ਸਮਝ ਕੇ ਕਿ ਇਹ ਸਾਡਾ ਜਿਹੜਾ ਘਰ ਏ, ਕਿਤੇ ਅਸੀਂ ਇਸ ਆਪਣੇ ਘਰ ਵਿੱਚ ਗੰਦਗੀ ਤਾਂ ਨਹੀਂ ਪਾ ਰਹੇ। ਇਹ ਘਰ ਸਾਡਾ, ਕੀ ਇਹ ਜਿਹੜੀ ਚੀਜ਼ ਇਹਦੇ ਵਿੱਚ ਅਸੀਂ ਪਾਉਣ ਲੱਗੇ ਹਾਂ ਉਹਦੇ ਨਾਲ ਇਹਦਾ ਕੋਈ ਨੁਕਸਾਨ, ਇਹਦਾ ਕੋਈ ਵਿਗਾੜ ਤੇ ਨਹੀਂ ਹੋਏਗਾ। ਇਹ ਗੱਲ ਸਾਨੂੰ ਬਹੁਤ ਧਿਆਨ ਵਿੱਚ ਰੱਖਣੀ ਚਾਹੀਦੀ ਏ। ਸੋ ਹੁਣ ਚੌਥਾ ਘਰ, ਪਹਿਲਾ ਘਰ ਬਹੁਤ ਵਿਸ਼ਾਲ ਏ, ਪੂਰੀ ਧਰਤੀ ਸਾਡਾ ਇੱਕ ਘਰ ਏ, ਸਾਂਝਾ ਘਰ ਏ। ਫਿਰ ਇਹ ਘਰ ਜਿੱਥੇ ਆਪਾਂ ਹੁਣ ਬੈਠੇ ਹਾਂ, ਇਹ ਇੱਕ ਪਰਿਵਾਰ ਦਾ ਘਰ ਏ, ਇਹ ਉਸ ਤੋਂ ਛੋਟਾ ਏ। ਫਿਰ ਉਸ ਤੋਂ ਛੋਟਾ ਸਾਡਾ ਇੰਡੀਵਿਜੂਅਲ ਤੌਰ 'ਤੇ ਸਾਡਾ ਕੱਲਿਆਂ ਦਾ ਇਹ ਸਰੀਰ ਰੂਪ ਘਰ ਏ। ਸੋ ਜਿਹੜਾ ਇਸ ਤੋਂ ਅਗਲਾ ਘਰ ਏ ਉਹ ਇਸ ਤੋਂ ਵੀ ਸੂਖਸ਼ਮ ਏ। ਉੱਤੋਂ ਪੂਰੀ ਸ੍ਰਿਸ਼ਟੀ, ਪੂਰੀ ਧਰਤੀ, ਫਿਰ ਇਹ ਘਰ, ਫਿਰ ਇਹ ਸਰੀਰ ਰੂਪੀ ਘਰ ਤੇ ਫਿਰ ਅਗਲਾ ਘਰ, ਜਿਸ ਨੂੰ ਸੋਹਿਲਾ ਸਾਹਿਬ ਵਿੱਚ ਆਪਾਂ ਤਕਰੀਬਨ ਬਾਣੀ ਪੜ੍ਹਨ ਵਾਲੇ ਰੋਜ਼ ਹੀ ਪੜ੍ਹਦੇ ਨੇ, nij ghar ਮਹਿਲ ਪਾਵੋ ਸੁਖ ਸਹਿਜੇ। ਉਹ ਜਿਹੜਾ nij ghar ਏ ਸਾਡਾ, ਹੁਣ ਜੇ ਉਸ ਨੂੰ ਆਪਾਂ ਸਮਝਣਾ ਹੋਵੇ ਗੁਰਬਾਣੀ ਵਿੱਚੋਂ ਤੇ ਇੰਨੀ ਡੂੰਘਾਈ ਏ ਕਿ ਮੈਂ ਚੰਗੇ ਚੰਗੇ ਵਿਦਵਾਨ ਲੋਕਾਂ ਨੂੰ ਪੜ੍ਹ ਵੇਖਿਆ, ਸੰਤਾਂ ਮਹਾਂਪੁਰਸ਼ਾਂ ਨੂੰ ਸੁਣ ਵੇਖਿਆ, ਪਰ ਕਈ ਵਾਰੀ ਲੱਗਦਾ ਹੈ ਵੀ ਅਸੀਂ ਤੇ ਅਜੇ ਪੈਦਾ ਹੀ ਨਹੀਂ ਹੋਏ ਕਿ ਅਸੀਂ ਇਹਦੇ 'ਤੇ ਕੋਈ ਗੱਲ ਕਰ ਸਕੀਏ। ਪਰ ਜਿਹੜਿਆਂ ਲੋਕਾਂ ਨੇ ਗੱਲਾਂ ਬਾਤਾਂ ਵਿਚਾਰਾਂ ਕੀਤੀਆਂ ਨੇ, ਇਉਂ ਲੱਗਦਾ ਕਿ ਅਸੀਂ ਅਜੇ ਉੱਤੇ ਉੱਤੇ ਹੀ ਤੁਰੇ ਫਿਰਦੇ ਹਾਂ, ਥੱਲੇ ਅੰਦਰ ਸਮੁੰਦਰ ਵਿੱਚ ਅਸੀਂ ਡੁਬਕੀ ਨਹੀਂ ਲਗਾਈ। ਇਹ nij ghar ਦੇ ਬਾਰੇ ਗੁਰਬਾਣੀ ਵਿੱਚ ਪਹਿਲੇ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਲਿਖੇ ਨੇ, ਘਰ ਮਹਿ ਘਰ ਦਿਖਾਏ ਦੇ। ਇਹ ਜਿਹੜਾ ਸਰੀਰ ਰੂਪੀ ਘਰ ਹੈ ਨਾ, ਇਸ ਘਰ ਦੇ ਅੰਦਰ ਜਿਹੜਾ ਘਰ ਹੈ ਜਿੱਥੇ ਆਤਮਾ ਦਾ ਨਿਵਾਸ ਹੈ, ਭਾਵੇਂ ਉਹ ਜਰਰੇ ਜਰਰੇ ਵਿੱਚ ਸਮਾਇਆ ਹੋਇਆ ਹੈ, ਫਿਰ ਵੀ ਉਹਦਾ ਇੱਕ ਖਾਸ ਟਿਕਾਣਾ ਇਸ ਸਰੀਰ ਦੇ ਅੰਦਰ ਵੀ ਹੈ। ਉਸ ਦੇ ਬਾਰੇ ਸਤਿਗੁਰੂ ਬਚਨ ਕਰਦੇ ਨੇ, ਘਰ ਮਹਿ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਸਹੀ ਅਰਥਾਂ ਵਿੱਚ ਉਹ guru ਏ ਜਿਹੜਾ ਸਾਨੂੰ ਸਾਡੇ ਇਸ ਸਰੀਰ ਰੂਪ ਘਰ ਵਿੱਚ ਸਾਡਾ ਨਿੱਜ ਦਾ ਟਿਕਾਣਾ, ਨਿੱਜ ਮਹਿਲ, nij ghar, ਉਹਦੇ ਦਰਸ਼ਨ ਕਰਵਾ ਦੇਵੇ, ਉੱਥੋਂ ਤੱਕ ਸਾਡੀ ਰਸਾਈ ਜਾਂ ਪਹੁੰਚ ਕਰਵਾ ਦੇਵੇ, ਉਸ ਨੂੰ guru ਆਖਦੇ ਨੇ। ਉਸ ਘਰ ਦੀ ਨਿਸ਼ਾਨੀ ਕੀ ਹੈ? ਜੇ ਸਤਿਗੁਰੂ ਸਾਡੀ ਬਾਂਹ ਫੜੇ ਤੇ ਸਾਨੂੰ ਉਸ ਘਰ ਵਿੱਚ ਲੈ ਜਾਏ ਤੇ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਅਸੀਂ ਆਪਣੇ ਅਸਲੀ nij ghar ਵਿੱਚ ਆ ਗਏ ਹਾਂ? ਜਦੋਂ ਆਪਾਂ ਉਸ ਘਰ ਵਿੱਚ ਚਲੇ ਜਾਂਦੇ ਹਾਂ ਤੇ ਉਸ ਘਰ ਵਿੱਚ ਗਿਆਂ ਬਹੁਰ ਨਾ ਹੋਏ ਗੋ ਫੇਰਾ, ਫਿਰ ਬੰਦਾ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਜਾਂਦਾ ਹੈ।
ਉਹਦੀ ਨਿਸ਼ਾਨੀ ਕੀ ਏ? ਪੰਚ ਸ਼ਬਦ ਧੁਨਕਾਰ ਧੁਨ ਤਹ ਬਾਜੈ ਸ਼ਬਦ ਨਿਸ਼ਾਨ। ਹੁਣ ਆਹ ਜਿਹੜਾ ਬਚਨ ਹੈ ਨਾ, ਜਿਹਦੀ ਮੈਂ ਆਖਿਆ ਕਿ ਗਹਿਰਾਈ ਤੱਕ ਅਸੀਂ ਲੋਕ ਅਜੇ ਨਹੀਂ ਪਹੁੰਚ ਪਾ ਰਹੇ, ਸੱਚੀ ਮੁੱਚੀ ਨਹੀਂ ਪਹੁੰਚਿਆ ਜਾ ਰਿਹਾ, ਕਹਿਣ ਦੀ ਗੱਲ ਨਹੀਂ। ਉੱਥੇ ਪੰਜ ਸ਼ਬਦਾਂ ਦੀ ਧੁਨਕਾਰ ਹੈ, ਜਿਹਨੂੰ ਅਸੀਂ ਹੁਣੇ ਆਨੰਦ ਸਾਹਿਬ ਜੀ ਦੀ ਬਾਣੀ ਦਾ ਪਾਠ ਸੁਣਨਾ ਹੈ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਉੱਥੇ ਪੰਜ ਸ਼ਬਦ ਵੱਜਦੇ ਨੇ, ਇਹ ਨਿਸ਼ਾਨੀ ਹੈ ਉਸ ਘਰ ਦੀ। ਜੇ guru ਮਿਹਰ ਕਰੇ, ਸਾਨੂੰ ਬਾਹੋਂ ਫੜੇ, ਸਾਡੀ ਸੁਰਤ ਨੂੰ ਇਸ ਮੋਹ ਮਮਤਾ ਨਾਲੋਂ ਤੋੜ ਕੇ ਉਹ ਅੰਤਰ ਆਤਮੇ ਜੋੜ ਦੇਵੇ, ਤੇ ਫਿਰ ਉੱਥੇ ਜੋ ਹੋ ਰਿਹਾ ਉਹਦਾ ਨਕਸ਼ਾ guru ਮਹਾਰਾਜ ਨੇ ਸਾਡੇ ਸਾਹਮਣੇ ਰੱਖਿਆ। ਪੰਜ ਤਰ੍ਹਾਂ ਦੇ ਸਾਜ਼ਾਂ ਦੀ ਆਵਾਜ਼, ਤੁਸੀਂ ਪ੍ਰੋਫੈਸਰ ਸਾਹਿਬ ਸਿੰਘ ਨੂੰ ਪੜ੍ਹਨਾ, ਉਹਨਾਂ ਨੇ ਇਹਨਾਂ ਪੰਜ ਸ਼ਬਦਾਂ ਬਾਰੇ ਬਹੁਤ ਸੁੰਦਰ ਬਿਆਨ ਕੀਤਾ ਹੈ। ਪੰਜ ਤਰ੍ਹਾਂ ਦੇ ਸਾਜ਼ ਵੱਜਦੇ ਨੇ, ਜਿਵੇਂ ਤੰਤੀ ਸਾਜ਼, ਇਹ ਹਵਾ ਭਰ ਕੇ ਵਜਾਉਣ ਵਾਲੇ ਸਾਜ਼, ਚਮੜੇ ਨਾਲ ਮੜੇ ਹੋਏ ਸਾਜ਼, ਜਿਵੇਂ ਬੰਸਰੀ ਵਗੈਰਾ ਹੁੰਦੀ ਉਹਦੇ ਵਿੱਚ ਹਵਾ ਮਾਰ ਕੇ, ਤੇ ਇੱਕ ਜਿਵੇਂ ਘੜੇ ਵਰਗਾ ਸਾਜ਼ ਜਿਹਦੇ ਉੱਤੇ ਹੱਥ ਮਾਰ ਕੇ ਉਹਦੀ ਆਵਾਜ਼ ਜਿਹੜੇ ਵਜੰਤਰੀ ਨੇ ਉਹ ਕੱਢਦੇ ਨੇ। ਇਹੋ ਜਿਹੇ ਪੰਜ ਤਰ੍ਹਾਂ ਦੇ ਸਾਜ਼ਾਂ ਦੀਆਂ ਆਵਾਜ਼ਾਂ ਅੰਦਰੋਂ ਆਉਂਦੀਆਂ ਨੇ ਜਦੋਂ ਕੋਈ ਗੁਰਮੁਖ ਪਿਆਰਾ guru ਦਾ ਆਸਰਾ ਲੈ ਕੇ ਉਹ ਆਪਣੇ ਪ੍ਰਭੂ ਦੇ ਧਿਆਨ ਵਿੱਚ ਬੈਠਦਾ ਹੈ। ਜਿਵੇਂ ਜਿਵੇਂ ਸੁਰਤ ਜੁੜਦੀ ਏ, ਤਿਵੇਂ ਤਿਵੇਂ ਫਿਰ ਉਹ ਆਵਾਜ਼ ਵੱਧਦੀ, ਜਿਸ ਨੂੰ ਇੱਥੇ guru ਜੀ ਨੇ ਸ਼ਬਦ ਨਿਸ਼ਾਨ ਆਖਿਆ। ਤੇ ਸ਼ਬਦ ਨਿਸ਼ਾਨ ਦਾ ਜਿਹੜਾ ਅਰਥ ਏ, ਇਹ ਹੈ ਵੱਡਾ ਨਗਾਰਾ। ਜਿਵੇਂ guru ਗੋਬਿੰਦ ਸਿੰਘ ਮਹਾਰਾਜ ਜੀ ਨੇ ਰਣਜੀਤ ਨਗਾਰਾ ਵਜਾਇਆ ਸੀ ਤੇ ਅਨੰਦਪੁਰ ਦੇ ਆਸੇ-ਪਾਸੇ ਦੀ ਦੀਆਂ ਪਹਾੜੀਆਂ ਕੰਬ ਉੱਠੀਆਂ ਸਨ, ਤੇ ਉਹਨਾਂ ਬਾਈ ਧਾਰ ਦੇ ਰਾਜਿਆਂ ਦੇ ਹਿਰਦੇ ਦੀ ਦਿਲ ਦੀ ਧੜਕਣ ਵੱਧ ਗਈ ਸੀ। ਇਸ ਤਰ੍ਹਾਂ ਦਾ ਕੋਈ ਅੰਦਰ ਨਗਾਰਾ ਵੱਜਦਾ ਹੈ। ਸੋਨੇ ਦੀ ਗਹਿਰਾਈ ਤੱਕ ਪਹੁੰਚਣ ਲਈ ਮੈਨੂੰ ਲੱਗਦਾ ਹੈ ਕਿ ਬੰਦੇ ਨੂੰ ਸਾਰੀ ਜ਼ਿੰਦਗੀ ਲਾਉਣੀ ਚਾਹੀਦੀ ਏ। ਤੇ ਮੈਂ ਤੇ ਕਈ ਵਾਰੀ ਇਸ ਤਰ੍ਹਾਂ ਵੀ ਸੋਚਦਾ ਹੁੰਦਾ ਵੀ ਜੇ ਕਈ ਜ਼ਿੰਦਗੀਆਂ ਲੱਗ ਕੇ ਵੀ ਅਸੀਂ ਉਸ ਆਪਣੇ nij ghar ਵਿੱਚ ਪਹੁੰਚ ਜਾਈਏ ਤੇ ਇਹ ਸੌਦਾ ਬੜਾ ਹੀ ਸਸਤਾ ਹੋਏਗਾ। ਸੋ ਆਪਾਂ ਕੋਸ਼ਿਸ਼ ਕਰੀਏ, ਹੁਣ ਅੱਜ ਤੋਂ ਸ਼ੁਰੂ ਕਰੀਏ।
ਸਵੇਰੇ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਸੌਣ ਤੋਂ ਪਹਿਲਾਂ ਇੱਕ ਮਿੰਟ, ਦੋ ਮਿੰਟ, ਚਾਰ ਮਿੰਟ ਜਾਂ ਜਿੰਨਾ ਤੁਸੀਂ ਬੈਠ ਸਕੋ, ਬਿਲਕੁਲ ਇਕਾਂਤ ਵਿੱਚ, ਆਪਣੇ ਘਰ ਵਿੱਚ ਹੀ, ਬਾਹਰ ਨਹੀਂ ਕਿਤੇ ਜਾਣਾ ਇਕਾਂਤ ਲੱਭਣ, ਆਪਣੇ ਬਿਸਤਰੇ 'ਤੇ ਹੀ ਬਿਲਕੁਲ ਸ਼ਾਂਤ ਚਿੱਤ ਬੈਠ ਕੇ ਆਪਣੇ ਦਿਨ ਬਾਰੇ ਸੋਚਣਾ ਵੀ ਸਾਰਾ ਦਿਨ ਕੀ ਕੀਤਾ। ਜੇ ਕੁਛ ਚੰਗਾ ਹੋਇਆ ਤੇ ਮਨ ਵਿੱਚ ਰੱਖਣਾ ਕਿ ਕੱਲ੍ਹ ਨੂੰ ਇਸ ਤੋਂ ਵੀ ਚੰਗਾ ਕਰਨਾ ਹੈ। ਜੇ ਕੁਛ ਗਲਤ ਹੋ ਗਿਆ ਤੇ ਇਹ ਮਨ ਵਿੱਚ ਵਿਚਾਰਧਾਰਾ ਬਣਾਉਣੀ ਕਿ ਇਹੋ ਜਿਹਾ ਕੰਮ ਇਸ ਤੋਂ ਬਾਅਦ ਕਦੇ ਨਹੀਂ ਕਰਨਾ। ਅੰਮ੍ਰਿਤ ਵੇਲੇ ਰਾਤ ਕਿਵੇਂ ਬੀਤੀ ਉਹਦੇ ਉੱਤੇ ਵਿਚਾਰ ਕਰਨਾ। ਰਾਤ ਸਾਡੀ ਤਕਰੀਬਨ ਸਾਰਿਆਂ ਦੇ ਸੁਪਨਿਆਂ ਵਿੱਚ ਬੀਤਦੀ ਏ ਤੇ ਸੁਪਨੇ ਲਈ ਧਿਆਨ ਇਹ ਰੱਖਣਾ ਹੁੰਦਾ ਕਿ ਮੈਂ ਸੁਪਨੇ ਕਿਹੋ ਜਿਹੇ ਵੇਖੇ ਨੇ ਰਾਤ ਨੂੰ। ਮੈਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਏ, ਉਹ ਕਹਿੰਦੇ ਨੇ ਕਿ ਅਸੀਂ ਰਾਤ ਨੂੰ ਕੀਰਤਨ ਦਰਬਾਰ ਵਿੱਚ ਬੈਠੇ ਰਹੇ, ਅਸੀਂ ਰਾਤ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ, ਰਾਤ ਨੂੰ ਕਿਸੇ ਮਹਾਂਪੁਰਸ਼, ਕਿਸੇ guru ਜਨ ਦੇ ਦਰਸ਼ਨ ਹੋਏ। ਤੇ ਜਿਹੜੇ ਦੂਜੀ ਕਿਸਮ ਦੇ ਲੋਕ ਹੁੰਦੇ ਨੇ ਉਹ ਤੁਹਾਨੂੰ ਫਿਰ ਪਤਾ ਹੀ ਉਹਦਾ ਮੈਂ ਕੀ ਆਖਣਾ ਹੈ। ਸੋ ਉਹ ਵਿਕਾਰਾਂ ਵਿੱਚ ਸਾਰੀ ਰਾਤ ਸੁਪਨੇ ਵਿੱਚ ਵੀ ਵਿਕਾਰ ਭੋਗਦੇ ਰਹਿੰਦੇ ਨੇ। ਸੋ ਇਹ ਵੀ ਅੰਮ੍ਰਿਤ ਵੇਲੇ ਬੈਠ ਕੇ ਧਿਆਨ ਵਿੱਚ ਲਿਆਉਣੀਆਂ ਚੀਜ਼ਾਂ ਕਿ ਮੇਰੀ ਸੁਰਤ ਕਿੱਧਰ ਨੂੰ ਜਾਂਦੀ ਹੈ, ਭਲੇ ਪਾਸੇ ਜਾਂਦੀ ਹੈ ਤੇ ਉਹਨੂੰ ਹੋਰ ਭਲੇ ਪਾਸੇ ਤੋਰਨ ਦਾ ਯਤਨ ਕਰਨਾ, ਮਾੜੇ ਪਾਸੇ ਜਾਂਦੀ ਤੇ ਉੱਧਰੋਂ ਉਸ ਨੂੰ ਰੋਕਣਾ, ਕੋਸ਼ਿਸ਼ ਕਰਨਾ ਕਿ ਇਸ ਪਾਸੇ ਮੇਰਾ ਮਨ ਇਸ ਤੋਂ ਬਾਅਦ ਨਾ ਜਾਏ। ਸੋ ਇਹ ਜੇ ਆਪਾਂ ਸਵੇਰੇ ਸ਼ਾਮ ਥੋੜ੍ਹਾ ਥੋੜ੍ਹਾ ਅਭਿਆਸ ਕਰਨ ਲੱਗੀਏ, ਇੱਕ ਸਮਾਂ ਬਣ ਜਾਏਗਾ ਕਿ ਫਿਰ ਤੁਰਦਿਆਂ ਫਿਰਦਿਆਂ, ਬਹਿੰਦਿਆਂ ਉੱਠਦਿਆਂ, ਜਿਹਨੂੰ guru ਜੀ ਨੇ ਬਾਣੀ ਵਿੱਚ ਆਖਿਆ ਨਾ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਫਿਰ ਇਸ ਤਰ੍ਹਾਂ ਦਾ ਕੋਈ ਅੰਦਰ ਹੀ ਅੰਦਰ guru ਮਹਾਰਾਜ ਦੀ ਕਿਰਪਾ ਨਾਲ ਵਤੀਰਾ ਬਣ ਜਾਂਦਾ ਹੈ ਕਿ ਫਿਰ ਉਹ ਭੁੱਲਦਾ ਨਹੀਂ, ਫਿਰ ਉਹ ਯਾਦ ਬਣੀ ਰਹਿੰਦੀ ਹੈ। ਸੋ ਇੱਥੋਂ ਤੱਕ ਤੇ ਮੈਂ ਤੁਹਾਡੇ ਨਾਲ ਘਰ ਦੀ ਗੱਲ ਕੀਤੀ। ਹੁਣ ਇੱਕ ਬਚਨ ਉਹ ਜਿਹੜਾ ਤੁਹਾਡੇ ਨਾਲ ਮੈਂ ਕਿਤਾਬ ਦਾ ਨਾਂ ਸਾਂਝਾ ਕੀਤਾ, ਉਹਦੇ ਵਿੱਚੋਂ ਛੋਟਾ ਜਿਹਾ ਬਚਨ ਹੈ, ਜਿੱਥੇ ਜਿੱਥੋਂ ਉਹਨਾਂ ਨੇ ਕਿਤਾਬ ਸ਼ੁਰੂ ਕੀਤੀ, ਉਹਨਾਂ ਨੇ ਇੱਕ ਛੋਟੀ ਜਿਹੀ ਕਹਾਣੀ ਲਿਖੀ। ਕਹਾਣੀ ਇਹ ਲਿਖੀ ਕਿ ਇੱਕ ਮੰਦਰ ਏ, ਉਹਦੇ ਬਾਹਰ-ਬਾਰ ਇੱਕ ਲੱਕੜੀ ਦਾ ਬਕਸਾ ਜਿਹਾ ਬਣਿਆ ਹੋਇਆ ਤੇ ਜ਼ਮੀਨ ਵਿੱਚ ਉਹ ਗੱਡਿਆ ਹੋਇਆ ਹੈ।
ਉਹਦੇ ਉੱਤੇ ਇੱਕ ਭਿਖਾਰੀ ਆ ਕੇ ਬੈਠਦਾ ਹੈ ਤੇ ਉਹ ਰੋਜ਼ ਹੀ ਬਹਿੰਦਾ। ਤੇ ਉਹ ਜਿਹੜੀ ਕਹਾਣੀ ਲਿਖੀ ਉਹਦੇ ਵਿੱਚ ਇਸ ਤਰ੍ਹਾਂ ਹੈ ਕਿ ਉਹ ਕਈ ਸਾਲਾਂ ਤੋਂ, ਯਾਨੀ ਉਹਦੀ ਸਾਰੀ ਉਮਰ ਹੀ ਲੰਘ ਗਈ ਉਹਦੇ ਉੱਤੇ ਬਹਿੰਦਿਆਂ, ਤੇ ਉਹ ਇੱਕ ਇੱਕ ਦੋ ਦੋ ਪੈਸੇ ਲੋਕਾਂ ਤੋਂ ਮੰਗਦਾ ਰਹਿੰਦਾ ਉਸ ਸੰਦੂਕ ਦੇ ਉੱਤੇ ਬਹਿ ਕੇ। ਇੱਕ ਦਿਨ ਇੱਕ ਸਿਆਣਾ ਪੁਰਸ਼ ਆਉਂਦਾ ਹੈ ਤੇ ਉਹ ਆਪਣੀ ਆਦਤ ਮੁਤਾਬਿਕ ਭਿਖਾਰੀ ਉਹਦੇ ਤੋਂ ਹੀ ਭਿੱਖਿਆ ਮੰਗਦਾ ਹੈ ਤੇ ਉਹ ਕਹਿੰਦਾ, ਮੇਰੇ ਕੋਲ ਬਈ ਤੈਨੂੰ ਦੇਣ ਲਈ ਕੁਝ ਨਹੀਂ, ਤੇ ਮੈਂ ਤੈਨੂੰ ਇੱਕ ਸਲਾਹ ਦੇਣਾ ਚਾਹੁੰਦਾ ਵੀ ਤੂੰ ਜਿਹੜੇ ਸੰਦੂਕ ਦੇ ਉੱਤੇ ਬੈਠਾ ਹੋਇਆ ਹੈ, ਕਦੀ ਤੂੰ ਵੇਖਿਆ ਇਹਦੇ ਵਿੱਚ ਝਾਤੀ ਮਾਰ ਕੇ ਕਿ ਇਹਦੇ ਥੱਲੇ ਕੀ ਏ? ਉਹ ਕਹਿੰਦਾ, ਨਹੀਂ, ਇਹਦੇ ਥੱਲੇ ਤਾਂ ਮੈਂ ਕਦੀ ਨਹੀਂ ਵੇਖਿਆ। ਤੇ ਉਹ ਜਿਹੜਾ ਰਾਹੀ ਸੀ ਉਹ ਕਹਿੰਦਾ ਕਿ ਨਹੀਂ, ਤੂੰ ਝਾਤੀ ਮਾਰ, ਇਹਨੂੰ ਖੋਲ, ਵੇਖ ਇਹਦੇ ਵਿੱਚ ਕੀ ਏ। ਉਹ ਯਤਨ ਕਰਕੇ ਉਹ ਸੰਦੂਕ ਨੂੰ ਕਿਸੇ ਢੰਗ ਨਾਲ ਖੋਲ੍ਹਿਆ ਗਿਆ ਤੇ ਵਿੱਚ ਵੇਖਿਆ ਤੇ ਉਹ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਹੋਇਆ। ਇਹ ਇਹ ਇੰਨੀ ਕੁ ਟੂਕ ਮਾਤਰ ਹੀ ਕਹਾਣੀ ਹੈ। ਤੇ ਉਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਉਹ ਸੋਨੇ ਦੀਆਂ ਮੋਹਰਾਂ ਦੇਣ ਲਈ ਨਹੀਂ ਆਇਆ, ਮੈਂ ਤੁਹਾਨੂੰ ਚੇਤੇ ਕਰਾਉਣਾ ਚਾਹੁੰਦਾ ਕਿ ਕਿਤੇ ਅਸੀਂ ਵੀ ਸਾਰੇ ਜਣੇ ਕਿਸੇ ਇਹੋ ਜਿਹੇ ਸੰਦੂਕ ਉੱਤੇ ਨਾ ਬੈਠੇ ਹੋਈਏ, ਥੱਲੇ ਸੋਨੇ ਦੀਆਂ ਮੋਹਰਾਂ ਭਰੀਆਂ ਹੋਣ, ਭਾਵ ਵੱਡੀ ਜਾਇਦਾਦ ਹੋਵੇ, ਤੇ ਅਸੀਂ ਬਾਹਰ ਭਿਖਾਰੀਆਂ ਦੀ ਤਰ੍ਹਾਂ ਦਰ ਦਰ ਤੇ ਭਟਕਦੇ ਫਿਰਦੇ ਹੋਈਏ। ਇਸ ਗੱਲ ਨੂੰ ਮੈਂ ਗੁਰਬਾਣੀ ਦੇ ਨਾਲ ਰਿਲੇਟ ਕੀਤਾ ਹੈ। ਗੁਰਬਾਣੀ ਵਿੱਚ ਇੱਕ ਬਚਨ ਹੈ ਸਤਿਗੁਰੂ ਜੀ ਦਾ, ਆਖਦੇ ਨੇ, ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਵਿਛੁਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਇਹ ਬਚਨ ਬੜਾ ਡੂੰਘਾ ਗਹਿਰਾਈ ਵਾਲਾ ਏ। ਉਂਝ ਆਪਾਂ ਇਹਦੇ ਸਰਲ ਅਰਥ ਇਸ ਤਰ੍ਹਾਂ ਕਰ ਸਕਦੇ ਹਾਂ ਕਿ ਜਿਵੇਂ ਇੱਕ ਰਾਜਾ ਸਿੰਘਾਸਣ ਤੇ ਬੈਠਾ, ਉਹਨੂੰ ਨੀਂਦ ਆਈ ਤੇ ਉਹ ਨੀਂਦ ਵਿੱਚ ਸੌਂ ਗਿਆ। ਸੁੱਤੇ ਪਏ ਨੂੰ ਸੁਪਨਾ ਸ਼ੁਰੂ ਹੋਇਆ, ਉਹ ਭਿਖਾਰੀ ਹੈ ਸੁਪਨੇ ਵਿੱਚ ਤੇ ਦਰ ਦਰ ਤੇ ਉਹ ਭੀਖ ਮੰਗਦਾ, ਰੋਟੀ ਮੰਗਦਾ, ਪੈਸਾ ਮੰਗਦਾ, ਕਿਸੇ ਤੋਂ ਕੱਪੜਾ ਮੰਗਦਾ, ਭਿਖਾਰੀ ਬਣ ਕੇ, ਮੰਗਤਾ ਬਣ ਕੇ ਤੁਰਿਆ ਫਿਰਦਾ। ਹੁਣ ਗੱਲ ਇਹ ਹੈ ਕਿ ਬੈਠਾ ਸਿੰਘਾਸਣ ਤੇ ਆ ਤੇ ਕਰਮ ਭਿਖਾਰੀਆਂ ਵਾਲਾ ਕਰਦਾ ਪਿਆ। ਅਛਤ ਰਾਜ, ਰਾਜ ਦੇ ਹੁੰਦਿਆਂ ਉਹ ਰਾਜਾ ਰਾਜਾ ਨਾ ਰਿਹਾ, ਭਿਖਾਰੀ ਬਣ ਗਿਆ। ਤੇ guru ਜੀ ਆਖਦੇ ਨੇ ਸੋ ਗਤ ਭਈ ਹਮਾਰੀ, ਕਿਤੇ ਸਾਡੀ ਵੀ ਉਹ ਹਾਲਤ ਤਾਂ ਨਹੀਂ ਹੋ ਗਈ ਵੀ ਅਸੀਂ ਵੇਖੋ ਆਪਾਂ ਇਹ ਜਿਹੜੀ ਅੰਸ਼ ਹੈ ਨਾ ਆਪਣੇ ਅੰਦਰ, ਜਿਹਨੂੰ ਆਪਾਂ ਆਤਮਾ ਆਖਦੇ ਹਾਂ, ਇਹ ਪਰਮ ਆਤਮਾ ਦੀ ਅੰਸ਼ ਹੈ। ਤੇ ਪਰਮ ਆਤਮਾ ਉਹ ਰਾਜਾਨ ਰਾਜ ਹੈ, ਭਾਨਾਨ ਭਾਨ ਹੈ। ਅਸੀਂ ਉਹਦੇ ਬੱਚੇ ਹੋ ਕੇ, ਮਤਲਬ ਏਡੇ ਵੱਡੇ ਰਾਜਿਆਂ ਦੇ ਰਾਜੇ, ਮਹਾਰਾਜਿਆਂ ਦੇ ਮਹਾਰਾਜੇ ਦੇ ਪੁੱਤਰ ਹੋ ਕੇ ਤੇ ਕਿਤੇ ਮਾਇਆ ਦੇ ਪਿੱਛੇ ਜਨ ਜਨ ਦੀ ਗੁਲਾਮੀ ਤੇ ਨਹੀਂ ਕਰਦੇ ਪਏ। ਇਹ ਗੱਲ ਵੇਖਣ ਵਾਲੀ ਹੈ। ਸੋ ਇਹ ਦੂਸਰਾ ਬਚਨ ਸੀ ਕਿ ਆਪਾਂ ਜਾਗੀਏ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਹੁਣ ਇਹ ਸਾਡੇ ਨਾਲ ਇੱਥੋਂ ਕੁਛ ਵੀ ਤੇ ਜਾਣ ਵਾਲਾ ਨਹੀਂ, ਤੇ ਅਸੀਂ ਸਾਰੀ ਜ਼ਿੰਦਗੀ ਉਸ ਭਟਕਣਾ ਵਿੱਚ ਹੀ ਭਟਕਦੇ ਰਹੀਏ ਤੇ ਉਹ ਕੁਝ ਕਰਦੇ ਰਹੀਏ ਜਿਹਦੇ ਵਿੱਚੋਂ ਕੁਛ ਵੀ ਸਾਡੇ ਨਾਲ ਨਹੀਂ ਤੁਰਨਾ। ਕਿਉਂ ਨਾ ਅਸੀਂ ਇਹ ਸਭ ਕੁਛ ਕਰਦੇ ਹੋਏ ਕੁਝ ਉਹ ਵੀ ਕਰ ਲਈਏ ਜੋ ਸਾਡੀ ਆਤਮਾ ਦਾ ਸਾਥੀ ਬਣ ਸਕੇ, ਜੋ ਇਸ ਜਹਾਨ ਤੋਂ ਜਾਂਦਿਆਂ ਸਾਡੇ ਨਾਲ ਤੁਰ ਸਕੇ, ਸਾਡੀ ਬਾਂਹ ਫੜੇ। ਜਿਹ ਪੈਂਡੇ ਮਹਾ ਮਹਿ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਉਹ ਇਹ ਹਰੀ ਦਾ ਨਾਮ ਜਿਹਨੇ ਸਾਡੀ ਰੱਖਿਆ ਕਰਨੀ ਹੈ, ਸਾਨੂੰ ਚਾਨਣ ਵਿਖਾਉਣਾ ਹੈ, ਸਾਨੂੰ ਗਿਆਨ ਦੇਣਾ ਹੈ। ਆਪਾਂ ਉਸ simran ਨਾਲ ਜੁੜੀਏ। ਵਾਹਿਗੁਰੂ ਕਰੇ ਉਸ ਮਾਲਕ ਨੇ ਸਾਨੂੰ ਸੋਹਣੀਆਂ ਥਾਵਾਂ ਰਹਿਣ ਲਈ ਦਿੱਤੀਆਂ ਨੇ, ਸੋਹਣੇ ਸਰੀਰ ਬਖਸ਼ੇ ਨੇ, ਤੰਦਰੁਸਤੀ ਦਿੱਤੀ ਏ, ਤੇ ਆਪਾਂ ਉਸ ਮਾਲਕ ਦੀ ਯਾਦ ਵਿੱਚ ਜ਼ਰੂਰ ਜੁੜਿਆ ਕਰੀਏ। ਉਹਦੀ ਯਾਦ ਵਿੱਚ ਜੁੜਨ ਨਾਲ ਸਾਡਾ ਇਹ ਮਨੁੱਖਾ ਜੀਵਨ ਸਫਲ ਜੀਵਨ ਬਣੇਗਾ। ਨਹੀਂ ਤੇ ਆਪਣੇ ਵਰਗੇ ਪਤਾ ਨਹੀਂ ਇਸ ਧਰਤੀ ਤੇ ਕਿੰਨੇ ਕੁ ਆਏ ਤੇ ਆਪਣੇ ਆਪਣੇ ਨਗਾਰੇ ਵਜਾ ਕੇ ਇੱਥੋਂ ਚਲੇ ਗਏ ਨੇ। ਸੋ ਆਪਾਂ ਆਪਣੇ ਜੀਵਨ ਨੂੰ ਸਫਲ ਬਣਾ ਕੇ ਜਾਣਾ ਹੈ, ਅਸਫਲ ਹੋ ਕੇ ਨਹੀਂ ਜਾਣਾ। ਸੋ ਮੈਂ guru ਮਹਾਰਾਜ ਦਾ ਸ਼ੁਕਰਾਨਾ ਕਰਦਾ ਕਿ ਉਸਨੇ ਆਪਾਂ ਨੂੰ ਇਹ ਸੰਗਤ ਕਰਨ ਦਾ ਸੁਭਾਗ ਬਖਸ਼ਿਆ ਹੈ ਤੇ ਸੰਗਤ ਵਿੱਚੋਂ ਜੋ ਕੁਝ ਆਪਾਂ ਸੁਣਿਆ ਕੀਰਤਨ ਰੂਪ ਵਿੱਚ, ਬਾਣੀ ਦੇ ਪਾਠ ਰੂਪ ਵਿੱਚ ਤੇ ਵਿਚਾਰ ਦੇ ਰੂਪ ਵਿੱਚ, ਆਪਾਂ ਉਸ ਨੂੰ ਆਪਣੇ ਜੀਵਨ ਵਿੱਚ ਜ਼ਰੂਰ ਥਾਂ ਦਈਏ ਤਾਂ ਜੋ ਇਹ ਸਾਡਾ ਸਮਾਂ ਵੀ ਸਫਲ ਹੋ ਸਕੇ।